ਪ੍ਰਥਮ ਸਮ ਕਰਿਓ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ, ਪਿਆਰੀ ਸਾਧ ਸੰਗਤ ਜੀਓ, ਵੱਡੇ ਭਾਗ ਹਨ। ਜੁਗੋ ਜੁਗ ਅਟਲ ਗਿਆਨ ਸਮੁੰਦਰ ਬਾਣੀ ਦੇ ਬੋਹਿਥ, ਛਤਰ ਚਵਰ ਤਖਤ ਦੇ ਮਾਲਕ ਨਿਰੰਕਾਰ ਸਰੂਪ ਅਕਾਲ ਪੁਰਖ ਜੋਤ ਦੀਨਾ ਬੰਧੂ ਭਗਤ ਵਤਸਲ ਸ਼ਾਹਾਂ ਦੇ ਸ਼ਹਿਨਸ਼ਾਹ ਕਲਯੁਗ ਦੇ ਤਾਰਨਹਾਰ ਬਾਣੀ ਦੇ ਬੋਹਿਥ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਹਜ਼ੂਰ ਸੱਚੇ ਪਾਤਸ਼ਾਹ ਜੀ ਦੇ ਸਜੇ ਹੋਏ ਪਾਵਨ ਦਰਬਾਰ ਨਿੱਘੀ ਗੋਦ 'ਚ ਸ਼ਾਮ ਦੇ ਦੀਵਾਨ ਦੀ ਹਾਜ਼ਰੀ ਭਰ ਰਹੇ ਹੋ। ਬਹੁਤ ਉੱਤਮ ਭਾਗ ਨੇ ਜੋ ਇਹ ਸੁਭਾਗਾ ਸਮਾਂ ਗੁਰੂ ਦੀ ਕਿਰਪਾ ਨਾਲ ਆਪਾਂ ਨੂੰ ਪ੍ਰਾਪਤ ਹੋਇਆ ਵਾ ਹੈ। ਸੋ ਆਓ, ਰਹਿਰਾਸ ਅਰਦਾਸ ਆਰਤੀ ਆਰਤੀ ਦਾ ਕੀਰਤਨ ਆਪ ਨੇ ਸਰਵਣ ਕੀਤਾ ਹੈ। ਕੁਝ ਸਮਾਂ ਆਪਾਂ ਹੋਰ ਸਫਲਾ ਕਰੀਏ। ਕਲਗੀਧਰ ਦਸ਼ਮੇਸ਼ ਪਿਤਾ ਸਰਬੰਸਦਾਨੀ, ਬਾਜਾਂ ਵਾਲੇ, ਤਾਜਾਂ ਵਾਲੇ, ਅੰਮ੍ਰਿਤ ਦੇ ਦਾਤੇ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਮਹਾਨ ਇਤਿਹਾਸ, ਅਮਰ ਇਤਿਹਾਸ, ਲੜੀਵਾਰ ਕਥਾ ਆਪ ਸਰਵਣ ਕਰਦੇ ਆ ਰਹੇ ਹੋ। ਕੱਲ੍ਹ ਸਰਵਣ ਕੀਤਾ ਸੀ ਮਹਾਰਾਜ ਦੇ ਹਜ਼ੂਰ ਚਈਆ ਮਈਆ ਮਸੰਦ ਦਾ ਪਾਜ ਉਘੜਿਆ, ਜਿਹੜਾ ਸੋਨੇ ਦੀਆਂ ਤਾਰਾਂ ਦਾ ਥਾਨ ਲੁਕੋ ਲਿਆ ਸੀ। ਫਿਰ ਇਸੇ ਤਰ੍ਹਾਂ ਤਖਤ ਮੱਲ ਡਰਦਾ ਹੋਇਆ, ਕਿਉਂਕਿ ਕਈਆਂ ਦੇ ਦਾੜ੍ਹੀ ਛੇਤੀ ਨਹੀਂ ਆਉਂਦੀ, ਇਹ ਇਸਤਰੀਆਂ ਵਾਲੇ ਕੱਪੜੇ ਪਾ ਕੇ ਮਹਿਲਾਂ 'ਚ ਚਲਿਆ ਗਿਆ। ਫਿਰ ਮਾਤਾ ਨੇ ਬਖਸ਼ਾਇਆ ਇਹਨੂੰ। ਮਹਾਰਾਜ ਨੇ ਹੁਕਮ ਕੀਤਾ ਖੁਸ਼ ਹੋ ਕੇ ਵੀ ਤੁਹਾਡੀ ਇਸੇ ਤਰ੍ਹਾਂ ਜਿਹੜੀ ਅੱਗੇ ਪੀੜ੍ਹੀ ਦਰ ਪੀੜ੍ਹੀ ਗੱਦੀ ਚੱਲੂ, ਇੱਕ ਵਾਰੀ ਉਹ ਬਸਤਰ ਧਾਰਨ ਕਰਿਆ ਕਰਨ। ਤੇ ਇਸ ਤਰ੍ਹਾਂ ਬੜਾ ਲੰਮਾ ਸਮਾਂ ਇਹ ਧਾਰਨ ਕਰਦੇ ਰਹੇ। ਪਰ ਇਹ ਸਾਰਾ ਇਲਾਕਾ, ਇਹ ਹੁਣ ਸਾਰੇ ਅਫਗਾਨਿਸਤਾਨ, ਤੁਰਕਮਸਤਾਨ, ਕਾਬਲ, ਇੱਧਰ ਆ ਜਾਂਦਾ ਹੈ, ਬਲੋਚਿਸਤਾਨ, ਪਾਕਿਸਤਾਨ, ਇੱਧਰ ਦੀਆਂ ਬਹੁਤ ਜ਼ਿਆਦਾ ਸੰਗਤਾਂ ਸਨ।
ਤਾਂ ਉਸ ਸਮੇਂ ਸਾਧ ਸੰਗਤ ਜੀ, ਮਹਾਰਾਜ ਨੇ ਤੇ ਕਿਰਪਾ ਕੀਤੀ, ਸ਼ਰਧਾਵਾਨ ਸਿੱਖ ਹੋਇਆ। ਇੱਥੇ ਤੱਕ ਹੀ ਇਤਿਹਾਸ ਆਪ ਨੇ ਸੁਣਿਆ। ਇਸ ਤੋਂ ਅਗਲਾ ਇਤਿਹਾਸ ਸਰਵਣ ਕਰਨ ਦੇ ਲਈ ਮਨ ਦੀ ਇਕਾਗਰਤਾ, ਗੁਰੂ ਚਰਨਾਂ ਦਾ ਪਿਆਰ, ਰਸਨਾ ਦੀ ਪਵਿੱਤਰਤਾ ਬਣਾਈਏ, ਉਚਾਰੀਏ। ਸਤਿਨਾਮ ਸ੍ਰੀ ਵਾਹਿਗੁਰੂ
ਸਾਹਿਬ ਜੀਓ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਨਹਿ ਅਪਰਾਧ ਪ੍ਰਥਮ ਸਮ ਕਰਿਓ।
ਸਤਿਗੁਰੂ ਮਹਾਰਾਜ ਦਾ ਹੁਕਮ ਮੰਨਿਆ। ਫਿਰ ਪਹਿਲਾਂ ਦੀ ਨਿਆਈਂ ਇਹਨੇ ਆਪਣਾ ਜੀਵਨ, ਜਿਹੜੇ ਔਗਣ ਸੀ ਉਹ ਦੂਰ ਕੀਤੇ। ਫਿਰ ਅੱਗੋਂ ਵਾਸਤੇ ਕੋਈ ਅਪਰਾਧ ਨਹੀਂ ਕੀਤਾ। ਭਾਵ ਕਿ ਪੂਰਨ ਤੌਰ ਤੇ ਗੁਰੂ ਮਰਯਾਦਾ ਦੇ ਵਿੱਚ ਗੁਰੂ ਘਰ ਦਸਵੰਧ ਜੋ ਮਿਲਣਾ, ਗੁਰੂ ਘਰ ਦੇ ਵਿੱਚ ਭੇਜਣਾ, ਇਉਂ ਗੁਰੂ ਦਾ ਪਿਆਰਾ ਬਣਿਆ।
ਸਿੱਖੀ ਭਾਉ ਭਲੇ ਚਿਤ ਧਰਿਓ।
ਸਿੱਖੀ ਦੀ ਪ੍ਰੇਮ ਭਾਵਨਾ ਹਿਰਦੇ ਵਿੱਚ ਧਾਰਨ ਕੀਤੀ, ਸਿੱਖੀ ਦਾ ਪਿਆਰ ਧਾਰਨ ਕੀਤਾ।
ਇਕ ਦਿਨ ਆਲਮ ਸਿੰਘ ਨਜੀਕਾ।
ਇਸੇ ਤਰ੍ਹਾਂ ਕਲਗੀਧਰ ਪਾਤਸ਼ਾਹ ਜੀ ਦਾ ਸਜਿਆ ਹੋਇਆ ਸੀ ਦਰਬਾਰ। ਦਰਬਾਰ ਦੇ ਵਿੱਚ ਬੇਅੰਤ ਸੰਗਤਾਂ ਬੈਠੀਆਂ ਸਨ। ਭਾਈ ਆਲਮ ਸਿੰਘ ਮਹਾਰਾਜ ਦਾ ਹਜ਼ੂਰੀਆ ਸਿੱਖ ਚੌਰ ਬਰਦਾਰ ਸੀ। ਇਹ ਮਹਾਰਾਜ ਜੀ ਦੀ ਹਜ਼ੂਰੀ 'ਚ ਚੌਰ ਝੁਲਾਉਂਦਾ ਹੈ।
ਬੈਠਿਓ ਸਭਾ ਲਗੀ ਜਹ ਨੀਕਾ।
ਸਤਿਗੁਰੂ ਜੀ ਸਜੇ ਹੋਏ ਸਨ, ਜਿੱਥੇ ਸਾਰੀਆਂ ਸੰਗਤਾਂ ਮਹਾਰਾਜ ਦੀ ਹਜ਼ੂਰੀ 'ਚ ਜੁੜੀਆਂ ਹੋਈਆਂ ਸੀ। ਦਰਬਾਰ ਸਜਿਆ ਹੋਇਆ ਸੀ। ਪੁਰਾਣੇ ਸਮਿਆਂ 'ਚ ਸਭਾ ਕਹਿੰਦੇ ਹੁੰਦੇ ਵੀ ਸਭਾ ਲੱਗੀ ਵੀ ਹੈ। ਸੋ ਇਸ ਤਰ੍ਹਾਂ ਇਹ ਪੁਰਾਤਨ ਸ਼ਬਦ ਨੇ। ਅੱਜ ਆਪਾਂ ਕਹਿੰਦੇ ਹਾਂ ਕਿ ਸੰਗਤਾਂ ਦਾ ਜੋੜ ਮੇਲਾ ਹੈ ਜਾਂ ਸੰਤ ਸਮਾਗਮ ਹੈ ਜਾਂ ਗੁਰਮਤਿ, ਆਪਾਂ ਅੱਜ ਕੱਲ੍ਹ ਸਮਾਗਮ ਕਹਿੰਦੇ ਹਾਂ, ਸ਼ਬਦ ਬਦਲਦੇ ਰਹਿੰਦੇ ਨੇ। ਇਸ ਤਰ੍ਹਾਂ ਸੰਗਤਾਂ ਦੀ ਮਹਾਰਾਜ ਦੇ ਹਜ਼ੂਰ ਸਭਾ ਲੱਗੀ ਹੋਈ ਹੈ।
ਗੁਰੂ ਸੁਨਾਵਣ ਹੇਤ ਬਖਾਨਾ।
ਸਤਿਗੁਰੂ ਮਹਾਰਾਜ ਜੀਆਂ ਨੂੰ ਇਹ ਆਲਮ ਸਿੰਘ ਬੋਲ ਕੇ ਸੁਣਾਉਂਦਾ ਹੈ।
ਨੱਕੇ ਵਿਖੈ ਮਸੰਦ ਮਹਾਨਾ।
ਆਲਮ ਸਿੰਘ ਕਹਿਣ ਲੱਗਿਆ, ਮਹਾਰਾਜ, ਨੱਕੇ ਦੇਸ਼ ਦੇ ਵਿੱਚ ਇੱਕ ਬਹੁਤ ਵੱਡਾ ਮਸੰਦ,
ਫੇਰੂ ਨਾਮ ਅਧਿਕ ਧਨ ਪਾਵੈ।
ਜਿਹਦਾ ਨਾਮ ਫੇਰੂ ਹੈ, ਉਹ ਸਾਰੇ ਨੱਕੇ ਦੇਸ਼ ਦੇ ਵਿੱਚ ਸੰਗਤਾਂ ਨੂੰ ਇਕੱਤਰ ਕਰਦਾ ਹੈ ਤੇ ਨਾਲੇ ਸੰਗਤਾਂ ਦੇ ਕੋਲੋਂ ਧਨ ਲੈਂਦਾ ਹੈ।
ਤਿਸ ਹੀ ਦੇਸ਼ ਰਹੈ ਹਰਖਾਵੈ।
ਉਹ ਨੱਕੇ ਦੇਸ਼ ਹੀ ਰਹਿੰਦਾ ਹੈ, ਇਹ ਵੀ ਇੱਧਰ ਹੀ ਆ ਜਾਂਦਾ ਹੈ, ਸਿੰਧ ਤੱਖਰ ਤੋਂ ਉਤਲੇ ਪਾਸੇ ਨੱਕਾ ਇੱਕ ਦੇਸ਼ ਇਲਾਕੇ ਦਾ ਨਾਂ ਹੈ, ਵੀ ਉੱਥੇ ਹੀ ਰਹੀ ਜਾਂਦਾ ਹੈ।
ਅਬ ਲੋ ਨਹਿ ਹਜ਼ੂਰ ਮੈਂ ਆਇਓ।
ਮਹਾਰਾਜ, ਅਜੇ ਤੱਕ ਆਪ ਜੀ ਦੀ ਹਜ਼ੂਰੀ ਨਹੀਂ ਆਇਆ।
ਹੋਏ ਦੀਨ ਨੈ ਨਿਜ ਬਖਸ਼ਾਇਓ।
ਆਪਣੇ ਆਪ ਨੂੰ ਉਹਨੇ ਬਖਸ਼ਾਇਆ ਨਹੀਂ ਹੈ ਚਰਨਾਂ 'ਚ ਪਹੁੰਚ ਕੇ।
ਭਈ ਮਸੰਦਨ ਏਤਕ ਮਾਰਾ।
ਮਹਾਰਾਜ, ਕਿੰਨੇ ਮਸੰਦਾਂ ਦੀ ਸੋਧ ਹੋਈ ਹੈ।
ਸੁਨ ਕਰ ਨਹੀਂ ਤਰਾਸ ਉਰ ਧਾਰਾ।
ਉਹਨੇ ਮਨ ਦੇ ਵਿੱਚ ਡਰ ਨਹੀਂ ਧਾਰਨ ਕੀਤਾ ਆਪ ਜੀ ਦਾ, ਵੀ ਮਸੰਦਾਂ ਨੂੰ ਸੱਦਿਆ ਜਾ ਰਿਹਾ ਹੈ, ਤੇ ਇਸ ਤਰ੍ਹਾਂ ਵੀ ਅਜੇ ਤੱਕ ਉਹ ਪਹੁੰਚਿਆ ਨਹੀਂ ਹੈ, ਮਨ ਵਿੱਚ ਭੈ ਰੱਖ ਕੇ।
ਤਬ ਸਤਿਗੁਰ ਸਿੱਖ ਪੰਚ ਪਠਾਏ।
ਤਾਂ ਉਸ ਸਮੇਂ ਸਤਿਗੁਰੂ ਮਹਾਰਾਜ ਨੇ ਪੰਜ ਸਿੱਖ ਭੇਜੇ ਹਨ।
ਬਿਨਾ ਬਿਲਮ ਤਿਸ ਗਹੀਐ ਜਾਏ।
ਪਾਤਸ਼ਾਹ ਕਹਿਣ ਲੱਗੇ, ਦੇਰੀ ਨਹੀਂ ਕਰਨੀ, ਦੇਰੀ ਤੋਂ ਬਿਨਾਂ ਜਾ ਕੇ ਉਹਨਾਂ ਨੂੰ ਪਕੜ ਲਓ।
ਕਰ ਬੰਧਨ ਕੋ ਦੋਨੋਂ ਹਾਥ।
ਇਸ ਤਰ੍ਹਾਂ ਮਹਾਰਾਜ ਨੇ ਆਖਿਆ ਕਿ ਦੋਏ ਹੱਥ ਬੰਨ੍ਹ ਕੇ ਲਿਆਉਣਾ ਹੈ।
ਪਕਰੋ ਸ਼ਮਸ਼ ਉਜ ਕੇ ਸਾਥ।
ਫਿਰ ਇਕੱਲਾ ਇਹ ਨਹੀਂ ਹੈ, ਹੱਥ ਬੰਨ੍ਹ ਲੈਣੇ ਨੇ, ਫਿਰ ਉਹਦਾ ਦਾੜ੍ਹਾ ਵੀ ਫੜ ਲੈਣਾ ਹੈ, ਦਾੜ੍ਹਾ ਫੜ ਕੇ ਨਾਲ ਲਿਆਉਣਾ।
ਬੈਠਿਓ ਉਠਿਓ ਹੋਏ ਜਿਸ ਬਸੈ ਬੇਸ।
ਜਿਸ ਦੇਸ਼ ਦੇ ਵਿੱਚ ਵਸਦਾ ਹੈ, ਭਾਵੇਂ ਬੈਠਾ ਹੋਵੇ, ਭਾਵੇਂ ਤੁਰਿਆ ਫਿਰਦਾ ਹੋਵੇ, ਬਸ ਦੇਰੀ ਨਹੀਂ ਕਰਨੀ। ਭਾਵ ਕਿ ਜੇ ਬੈਠਾ ਉੱਠ ਕੇ ਚੱਲ ਪਵੇ, ਤੁਰ ਰਿਹਾ ਤਾਂ ਨਾਲ ਲਿਆਉਣਾ।
ਹਮ ਟਿਗ ਆਨੋ ਜਲਦ ਵਿਸ਼ੇਸ਼।
ਇਸ ਤਰ੍ਹਾਂ ਸਾਡੇ ਕੋਲ ਲੈ ਕੇ ਆਓ ਬੜੀ ਜਲਦੀ।
ਲਿਖਿਓ ਹੁਕਮਨਾਮਾ ਬਿਧ ਸੋਈ।
ਉਸੇ ਵਿਧੀ ਦੇ ਨਾਲ ਮਹਾਰਾਜ ਨੇ ਇਹ ਭਾਈ ਫੇਰੂ ਜੀਆਂ ਵਾਸਤੇ ਹੁਕਮਨਾਮਾ ਲਿਖ ਦਿੱਤਾ ਹੈ।
ਲੇਕਰ ਚਲੇ ਉਤਾਇਲ ਹੋਈ।
ਗੁਰੂ ਦੇ ਸਿੱਖ ਮਹਾਰਾਜ ਦਾ ਹੁਕਮ ਮੰਨ ਕੇ ਪੈਦਲ ਜਾਂਦੇ ਹੁੰਦੇ ਬੜੀ ਜਲਦੀ ਅਨੰਦਪੁਰ ਸਾਹਿਬ ਤੋਂ ਚੱਲ ਪਏ।
ਜਥਾ ਕਰਮ ਮਗ ਉਲੰਘਣ ਕਰੇ।
ਜਥਾ ਕਰਮ ਜਥਾ ਸ਼ਕਤ, ਭਾਵ ਕਿ ਜਿੰਨਾ ਰੋਜ਼ ਚੱਲ ਸਕਦੇ ਸੀ, ਓਨਾ ਕਦਮ ਕਦਮ ਚੱਲ ਕੇ ਰਸਤੇ ਨੂੰ ਤੈਅ ਕੀਤਾ।
ਦੇਸ਼ ਦੁਆਬਾ ਤਜ ਕਰ ਚਲੇ।
ਇੱਥੋਂ ਨਿਕਲ ਕੇ ਅਨੰਦਪੁਰ ਸਾਹਿਬ ਤੋਂ, ਕਿਉਂਕਿ ਦੁਆਬਾ ਸਤਲੁਜ ਪਾਰ ਕੀਤਾ, ਫਿਰ ਅੰਮ੍ਰਿਤਸਰ ਮਾਝਾ ਲੰਘੇ, ਇਹਨਾਂ ਇਲਾਕਿਆਂ 'ਚ ਦੀ ਅੱਗੇ ਲੰਘਦੇ ਜਾ ਰਹੇ ਹਨ।
ਉਨ ਮਾਝੇ ਕੋ ਉਲੰਘਤ ਭਏ।
ਮਾਝਾ ਵੀ ਸਾਰਾ ਲੰਘ ਗਏ।
ਕੇਤਿਕ ਮਜ਼ਲ ਅਗਾਰੀ ਗਏ।
ਲਾਹੌਰ ਤੋਂ ਅੱਗੇ ਚਲੇ ਗਏ ਹਨ।
ਪਹੁਤੇ ਜਾਏ ਹੁਤੋ ਜੈ ਡੇਰਾ।
ਜਿੱਥੇ ਡੇਰਾ ਸੀ, ਜੇ ਆਪਾਂ ਮੇਰਾ ਖਿਆਲ ਕਹਿੰਦੇ ਜਿਹਨੂੰ ਅੱਜ ਬਲੋਚਿਸਤਾਨ ਕਹਿੰਦੇ ਆ, ਇਹ ਨੱਕਾ ਦੇਸ ਹੁਣ ਉਹ ਚਲਿਆ ਗਿਆ ਬਲੋਚਿਸਤਾਨ 'ਚ। ਇਹ ਉੱਥੇ ਜਾ ਪਹੁੰਚਦੇ ਹਨ।
ਫੇਰੂ ਸਾਧ ਮਸੰਦ ਬਡੇਰਾ।
ਇਹ ਭਾਈ ਫੇਰੂ ਸਾਧ ਸੀ, ਵੱਡਾ ਮਸੰਦ ਸੀ।
ਕਰ ਤੂੰਬੀ ਲੇਕਰ ਤਿਸ ਕਾਲਾ।
ਉਸ ਸਮੇਂ ਇਹਦੇ ਹੱਥ ਵਿੱਚ ਤੂੰਬੀ ਫੜੀ ਹੋਈ ਸੀ। ਤੂੰਬਾ ਕਹਿੰਦੇ ਨੇ, ਸਾਧੂ ਸੀ, ਮਸੰਦ ਵੀ ਸੀ, ਹੱਥ ਵਿੱਚ ਤੂੰਬਾ ਲਿਆ ਹੋਇਆ ਹੈ।
ਜਾਤ ਹੁਤੋ ਉਦਿਆਨ ਬਿਸਾਲਾ।
ਉਦਿਆਨ ਜੰਗਲ ਨੂੰ ਜਾ ਰਿਹਾ ਹੈ।
ਮਾਰਗ ਬਿਖੈ ਸਿੱਖ ਮਿਲ ਪਰੇ।
ਅੱਗੋਂ ਫਿਰ ਸਿੰਘ ਮਿਲ ਗਏ ਨੇ ਇਹਨੂੰ ਗੁਰੂ ਦੇ।
ਦਿਓ ਹੁਕਮਨਾਮਾ ਕਰ ਖਰੇ।
ਦੇਖਿਆ ਭਾਈ ਫੇਰੂ ਜੀਆਂ ਨੂੰ, ਨਾਲ ਦੀ ਨਾਲ ਹੁਕਮਨਾਮਾ ਸਤਿਗੁਰਾਂ ਦਾ ਫੜਾ ਦਿੱਤਾ।
ਮਸਤਕ ਟੇਕ ਲਿਓ ਨਿਜ ਹਾਥ।
ਭਾਈ ਫੇਰੂ ਨੇ ਹੁਕਮਨਾਮਾ ਲੈ ਕੇ ਆਪਣੇ ਹੱਥਾਂ 'ਚ ਪਹਿਲਾਂ ਨਮਸਕਾਰ ਕੀਤੀ, ਆਪਣੇ ਮੱਥੇ ਨੂੰ, ਸੀਸ ਨੂੰ ਛੁਹਾਇਆ।
ਕਹਾਂ ਲਿਖਿਓ ਕਲਗੀਧਰ ਨਾਥ।
ਫਿਰ ਦੇਖਿਆ ਜੋ ਕਲਗੀਧਰ ਮਹਾਰਾਜ ਨੇ ਲਿਖਿਆ ਹੋਇਆ ਸੀ ਵਿੱਚ।
ਪਠਿਓ ਜਬੈ ਸੋ ਹਿਤ ਕਰ ਮਾਨਿਓ।
ਮਹਾਰਾਜ ਦਾ ਲਿਖਿਆ ਹੋਇਆ ਸਾਰਾ ਹੁਕਮਨਾਮਾ ਪੜ੍ਹ ਕੇ ਫਿਰ ਉਸੇ ਸਮੇਂ ਸੱਤ ਕਰਕੇ ਮੰਨਿਆ ਹੈ।
ਹਾਥ ਜੋਰ ਤਿਨ ਸੰਗ ਬਖਾਨਿਓ।
ਹੱਥ ਜੋੜ ਲਏ, ਆਖਦਾ ਭਾਈ ਫੇਰੂ ਜੀ ਇਹਨਾਂ ਗੁਰਸਿੱਖਾਂ ਨੂੰ।
ਜਿਮ ਸਤਿਗੁਰ ਕੀ ਆਇਸ ਹੋਈ।
ਕੀ ਆਖਦਾ, ਜਿਵੇਂ ਸਤਿਗੁਰਾਂ ਦੀ ਆਗਿਆ ਹੋ ਗਈ ਹੈ।
ਸੋ ਬਿਧ ਕਰੀਐ ਸੰਸ ਨ ਕੋਈ।
ਹੇ ਗੁਰੂ ਦੇ ਸਿੱਖੋ, ਉਸੇ ਤਰ੍ਹਾਂ ਕਰੋ ਜਿਵੇਂ ਬਾਜਾਂ ਵਾਲੇ ਸਤਿਗੁਰਾਂ ਨੇ ਆਪ ਨੂੰ ਕਹਿ ਕੇ ਭੇਜਿਆ। ਇਹਦੇ ਵਿੱਚ ਕੋਈ ਸ਼ੰਕਾ ਨਹੀਂ ਕਰਨੀ, ਕੋਈ ਘੋਲ ਨਹੀਂ ਕਰਨੀ ਹੈ। ਇਉਂ ਭਾਈ ਫੇਰੂ ਜੀ ਆਖਦੇ ਹਨ।
ਤਬ ਸਿੱਖਣ ਲਖ ਸਾਧ ਮਹਾਨਾ।
ਜਦੋਂ ਬੜੇ ਪ੍ਰੇਮ ਦੇ ਨਾਲ ਪਿਆਰੇ ਬਚਨ ਕਰੇ, ਸਿੱਖਾਂ ਨੇ ਦੇਖ ਲਿਆ ਕਿ ਇਹ ਤਾਂ ਸਾਧ ਹੈ, ਸਾਧੂ ਆਦਮੀ ਹੈ, ਭਾਵ ਕਿ ਪਵਿੱਤਰ ਮਨ ਵਾਲਾ ਹੈ, ਗੁਰੂ ਨੂੰ ਪਿਆਰ ਕਰਨ ਵਾਲਾ ਹੈ।
ਸੁਨੋ ਕਾਣ ਜਿਮ ਹੁਕਮ ਬਖਾਨਾ।
ਗੁਰਸਿੱਖਾਂ ਨੇ ਵੀ ਫਿਰ ਕਿਹਾ, ਭਾਈ ਫੇਰੂ, ਜੋ ਸਤਿਗੁਰਾਂ ਨੇ ਤੁਰਨ ਵੇਲੇ ਹੁਕਮ ਕੀਤਾ ਹੈ, ਉਹ ਵੀ ਹੁਣ ਸੁਣ ਲੈ, ਕਿਉਂਕਿ ਹੁਕਮਨਾਮਾ ਤਾਂ ਤੈਂ ਪੜ੍ਹ ਲਿਆ ਹੈ ਵੀ ਛੇਤੀ ਆ, ਗੁਰਸਿੱਖ ਭੇਜੇ ਨੇ, ਤੂੰ ਆਇਆ ਨਹੀਂ ਅਜੇ ਤੱਕ। ਪਰ ਇਹ ਵੀ ਸੁਣ ਸਾਨੂੰ ਕੀ ਹੁਕਮ ਕੀਤਾ ਸੱਚੇ ਪਾਤਸ਼ਾਹ ਨੇ।
ਬੰਧਨ ਕਰ ਕੈ ਹਾਥ ਤਿਹਾਰੇ।
ਕੀ ਆਖਿਆ ਵੀ ਤੇਰੇ ਹੱਥ ਦੋਏ ਬੰਨ੍ਹ ਦੇਣੇ ਹਨ।
ਸ਼ਮਸ਼ ਹੋਏਗੀ ਹਾਥ ਹਮਾਰੇ।
ਤੇਰਾ ਦਾੜ੍ਹਾ ਅਸੀਂ ਦੋ ਜਣਿਆਂ ਨੇ ਉਧਰੋਂ ਉਧਰੀ ਅੱਧਾ ਅੱਧਾ ਫੜਨਾ ਹੈ।
ਤਬ ਸਿੱਖਣ ਲਖ ਸਾਧ ਮਹਾਨਾ, ਸ਼ਮਸ਼ ਹੋਏਗੀ ਹਾਥ ਹਮਾਰੇ, ਅਨੰਦਪੁਰ ਲਗ ਲੇ ਕਰ ਚੱਲੈ।
ਇਸ ਤਰ੍ਹਾਂ ਵੀ ਤੈਨੂੰ ਇੱਥੋਂ ਇਉਂ ਫੜ ਕੇ, ਦਾੜ੍ਹਾ ਫੜ ਕੇ ਤੇਰਾ ਅਨੰਦਪੁਰ ਸਾਹਿਬ ਤੱਕ ਲੈ ਕੇ ਜਾਣਾ ਹੈ।
ਚਾਹੈ ਸੋ ਕਰੈ ਗੁਰੂ ਜਬ ਮਿਲੈ।
ਹੁਣ ਅੱਗੇ ਜਾ ਕੇ ਸਤਿਗੁਰੂ ਮਹਾਰਾਜ ਜੋ ਚਾਹੁਣਗੇ ਉਹ ਸਤਿਗੁਰੂ ਕਰਨਗੇ, ਪਰ ਸਾਨੂੰ ਤਾਂ ਇਹ ਹੁਕਮ ਹੈ, ਤੇਰੇ ਹੱਥਾਂ ਨੂੰ ਬੰਨ੍ਹ ਲੈਣਾ, ਮੁਸ਼ਕਾਂ ਦੇ ਲੈਣੀਆਂ ਨੇ ਤੇ ਅਸੀਂ ਦਾੜ੍ਹਾ ਤੇਰਾ ਫੜ ਲੈਣਾ। ਇਉਂ ਸਾਨੂੰ ਸਤਿਗੁਰਾਂ ਨੇ ਹੁਕਮ ਕੀਤਾ ਕਿ ਦਾੜ੍ਹੇ ਤੋਂ ਫੜ ਕੇ ਲਿਆਇਓ ਭਾਈ। ਹੁਣ ਜਦੋਂ ਆਪਾਂ ਗੁਰੂ ਕੋਲ ਪਹੁੰਚ ਗਏ ਸਤਿਗੁਰਾਂ ਦੇ ਦਰਬਾਰ ਵਿੱਚ, ਹੁਣ ਅੱਗੇ ਸਤਿਗੁਰਾਂ ਦੀ ਮਰਜ਼ੀ ਹੈ, ਜੋ ਚਾਹਣ ਸੋ ਕਰਨ।
ਸੁਨ ਗੁਰ ਹੁਕਮ ਸਾਧ ਸ਼ੁਭ ਫੇਰੂ।
ਭਾਈ ਫੇਰੂ ਜੀ ਸੁੱਚੇ ਮਨ ਵਾਲੇ ਕਹਿੰਦੇ ਹਨ ਸੁਣ ਕੇ ਗੁਰਾਂ ਦਾ ਹੁਕਮ।
ਹਾਥ ਜੋਰ ਬੋਲਿਓ ਤਿਸ ਬੇਰੂ।
ਹੱਥ ਜੋੜ ਕੇ ਬੇਨਤੀ ਕੀਤੀ।
ਮੈਂ ਨਿਤ ਗੁਰ ਆਇਸ ਅਨੁਸਾਰੀ।
ਆਖਿਆ, ਗੁਰਸਿੱਖੋ, ਗੁਰੂ ਦੇ ਪਿਆਰ ਵਾਲਿਓ, ਸਤਿਗੁਰਾਂ ਨੇ ਤੁਹਾਨੂੰ ਭੇਜਿਆ ਹੈ, ਮੈਂ ਵੀ ਗੁਰੂ ਦੇ ਅਨੁਸਾਰੀ ਹਾਂ, ਗੁਰੂ ਦੇ ਹੁਕਮ ਵਿੱਚ ਹਾਂ। ਕਿਉਂਕਿ ਗੁਰ ਕਹਿਆ ਸਾ ਕਾਰ ਕਮਾਵੋ, ਗੁਰੂ ਦੇ ਹੁਕਮ ਵਿੱਚ ਆਉਣਾ ਬਹੁਤ ਵੱਡੀ ਗੱਲ ਹੈ। ਜੇ ਗੁਰੂ ਦੇ ਹੁਕਮ ਵਿੱਚ ਆ ਜਾਈਏ, ਸਾਰੇ ਕਾਰਜ ਸਿੰਵਰ ਜਾਂਦੇ ਨੇ।
ਬਸ ਇਹੀ ਔਖਾ ਕੰਮ, ਆਪਾਂ ਗੁਰੂ ਦੇ ਹੁਕਮ 'ਚ ਨਹੀਂ ਆਉਂਦੇ, ਆਪਣੀ ਮਨ ਮੱਤ ਮਨ ਮਰਜ਼ੀ ਕਰਦੇ ਹਾਂ। ਦਿਖਾਉਂਦੇ ਜ਼ਰੂਰ ਹਾਂ ਲੋਕਾਂ ਨੂੰ ਕਿ ਅਸੀਂ ਗੁਰੂ ਦਾ ਹੁਕਮ ਮੰਨਦੇ ਹਾਂ, ਇਹ ਵੀ ਨਾਲ ਹੈ। ਪਖੰਡ ਅਸੀਂ ਬਹੁਤ ਕਰਦੇ ਹਾਂ ਕਿ ਅਸੀਂ ਬੜਾ ਗੁਰੂ ਦਾ ਹੁਕਮ ਮੰਨਦੇ ਹਾਂ, ਐਂ ਵੀ ਕਰਦੇ ਹਾਂ, ਐਂ ਵੀ ਕਰਦੇ ਹਾਂ, ਪਰ ਇਉਂ ਨਹੀਂ ਗੱਲ। ਉਹ ਤਾਂ ਜੀਵਨ ਹੀ ਨਿਰਾਲਾ ਹੋ ਜਾਂਦਾ ਜਦੋਂ ਗੁਰੂ ਦੇ ਹੁਕਮ 'ਚ ਆ ਜਾਵਾਂਗੇ।
ਕਰੋ ਤਥਾ ਪ੍ਰਭ ਜਥਾ ਉਚਾਰੀ।
ਇਸ ਤਰ੍ਹਾਂ ਕਹਿ ਦਿੱਤਾ, ਜਿਵੇਂ ਸਤਿਗੁਰਾਂ ਨੇ ਬਚਨ ਕੀਤਾ ਭਾਈ ਗੁਰਸਿੱਖੋ, ਉਸੇ ਤਰ੍ਹਾਂ ਆਪ ਕਰੋ।
ਮੈਂ ਨਹਿ ਕਿਤੈ ਪਲਾਇਨ ਹੋਵੋ।
ਮੈਂ ਕਿਤੇ ਵੀ ਨਹੀਂ ਭੱਜਾਂਗਾ।
ਬਨ ਕੈਦੀ ਬਰ ਦਰਸ਼ਨ ਜੋਵੋ।
ਮੈਂ ਕੈਦੀ ਬਣ ਕੇ ਗੁਰੂ ਦੇ ਸ੍ਰੇਸ਼ਟ ਦਰਸ਼ਨ ਕਰਾਂਗਾ। ਤੁਸੀਂ ਮੈਨੂੰ ਕੈਦ ਕਰਕੇ ਲੈ ਕੇ ਜਾਵੋਗੇ, ਮੇਰੇ ਭਾਗ ਜਾਗੇ ਨੇ, ਮੈਂ ਤਾਂ ਸਤਿਗੁਰੂ ਦੇ ਦੀਦਾਰ ਕਰਾਂਗਾ ਜਾ ਕੇ।
ਮੈਂ ਬਿਰਮਿਓ ਇਤ ਗਿਓ ਨ ਪਾਸ।
ਕਿਉਂਕਿ ਮੈਂ ਭਰਮ ਗਿਆ, ਮੇਰੇ ਤੋਂ ਗਲਤੀ ਹੋ ਗਈ ਜਿਹੜਾ ਮੈਂ ਗਿਆ ਨਹੀਂ ਅਜੇ ਤੱਕ।
ਤਿਆਗਿਓ ਧਰਮ ਧਰੈ ਜੋ ਦਾਸ।
ਇਸ ਤਰ੍ਹਾਂ ਮਹਾਰਾਜ ਕਿਰਪਾ ਕਰਨ, ਰਹਿਮਤ ਕਰਨ, ਮੈਨੂੰ ਹੁਣ ਤੁਸੀਂ ਲੈਣ ਆਏ ਹੋ, ਮੇਰੇ ਭਾਗ ਜਾਗ ਪਏ ਨੇ।
ਖਤਾਵੰਦ ਮੋਇ ਜਾਨ ਸੰਭਾਰਿਓ।
ਮੈਨੂੰ ਖਤਾਬੰਦ ਜਾਣ ਕੇ, ਭਾਵ ਮੈਨੂੰ ਗਲਤੀ ਕਰਨ ਵਾਲਾ ਇੱਕ ਸਿੱਖ ਜਾਣ ਕੇ ਕਿ ਗਲਤੀ ਹੋ ਗਈ ਹੈ, ਉਹਦੀ ਗਲਤੀ ਸੁਧਾਰੀਏ। ਸਤਿਗੁਰਾਂ ਨੇ ਆਪਣਾ ਧਰਮ ਸੰਭਾਲਿਆ ਹੈ, ਆਪਣੇ ਭਾਵ ਕਿ ਆਪਣੇ ਧਰਮ ਦੀ ਲਾਜ ਰੱਖੀ ਹੈ, ਕਿਉਂਕਿ ਬਖਸ਼ਿੰਦ ਹੈ ਗੁਰੂ। ਮੈਨੂੰ ਬਖਸ਼ਣ ਵਾਸਤੇ ਹੀ ਮਹਾਰਾਜ ਨੇ ਚੋਜ ਕੀਤਾ ਹੈ।
ਲਖ ਕਰ ਆਪਣੋ ਅਬੈ ਹਕਾਰਿਓ।
ਆਪਣਾ ਜਾਣ ਕੇ ਹੀ ਮੈਨੂੰ ਆਪਣੇ ਕੋਲ ਬੁਲਾਇਆ ਸਤਿਗੁਰਾਂ ਨੇ।
ਸੁਣ ਸਿੱਖਨ ਬਚ ਸਰਲ ਸੁਭਾਊ।
ਸੁਣ ਕਰਕੇ ਗੁਰਸਿੱਖਾਂ ਨੇ ਭਾਈ ਫੇਰੂ ਦੀਆਂ ਇਹ ਬਹੁਤ ਪਿਆਰ ਵਾਲੀਆਂ, ਗੁਰੂ ਦੀ ਸ਼ਰਧਾ ਵਾਲੀਆਂ ਗੱਲਾਂ ਦੇਖ ਲਿਆ ਕਿ ਫੇਰੂ ਦਾ ਸੁਭਾਅ ਬਹੁਤ ਸਰਲ ਹੈ, ਸਿੱਧਾ ਹੈ।
ਸਾਧ ਵੇਖ ਤਨ ਛਲ ਨਹਿ ਕੋਊ।
ਇਹਦੇ ਵਿੱਚ ਕੋਈ ਛਲ ਨਹੀਂ ਹੈ, ਭੇਖ ਵੀ ਸਾਧੂਆਂ ਵਾਲਾ ਹੈ ਤੇ ਛਲ ਵੀ ਕੋਈ ਨਹੀਂ ਹੈ।
ਕਹਿਣ ਲੱਗੇ ਇਬ ਕਰੈ ਨ ਕੈਸੇ।
ਫਿਰ ਸਿੱਖ ਕਹਿਣ ਲੱਗੇ ਵੀ ਨਹੀਂ, ਇਸ ਤਰ੍ਹਾਂ ਨਹੀਂ ਕਰਾਂਗੇ।
ਗਮਨੋ ਸੰਗ ਹਮਾਰੇ ਐਸੇ।
ਕੀ ਆਖਿਆ, ਤੂੰ ਇਸੇ ਤਰ੍ਹਾਂ ਸਾਡੇ ਨਾਲ ਚੱਲ ਜਿਵੇਂ ਹੁਣ ਆਪਾਂ ਮਿਲੇ ਹਾਂ।
ਜਾਣਿਓ ਮਾਰਗ ਦੂਰ ਘਨੇਰੋ।
ਕਿਉਂ ਤੁਹਾਨੂੰ ਵੀ ਪਤਾ ਹੈ ਭਾਈ ਫੇਰੂ ਜੀ ਕਿੰਨਾ ਲੰਮਾ ਪੈਂਡਾ ਹੈ, ਕਿੰਨਾ ਟਾਈਮ ਲੱਗ ਜਾਣਾ ਇੱਥੋਂ ਤੁਰ ਕੇ ਜਾਣ ਵਾਸਤੇ।
ਚਲਬੇ ਸੰਕਟ ਸਹੈ ਬਡੇਰੋ।
ਹੁਣ ਜੇ ਅਸੀਂ ਤੇਰੀਆਂ ਬਾਹਾਂ ਬੰਨ੍ਹ ਲਈਆਂ, ਅਸੀਂ ਦਾੜ੍ਹਾਂ ਫੜਾਂਗੇ ਆਲੇ ਦੁਆਲਿਓਂ, ਫਿਰ ਤੁਰਨ ਦੇ ਵਿੱਚ ਕਿੰਨੀ ਦਿੱਕਤ ਆਊਗੀ, ਬਹੁਤ ਔਖੇ ਹੋਣਾ ਪੈਣਾ ਸਾਨੂੰ ਵੀ ਤੈਨੂੰ ਵੀ।
ਜੇ ਹਠ ਧਰੈ ਕਰਨ ਕਹੋ ਵੈਸੇ।
ਜੇ ਹਠ ਧਾਰਨ ਕਰੀਏ ਇਸੇ ਤਰ੍ਹਾਂ ਕਰਨ ਦੇ ਲਈ,
ਅਨੰਦਪੁਰ ਢਿਗ ਚਲ ਕਰ ਤੈਸੇ।
ਤਾਂ ਆਪਾਂ ਐਉਂ ਕਰਾਂਗੇ, ਅਨੰਦਪੁਰ ਸਾਹਿਬ ਦੇ ਨੇੜੇ ਜਾ ਕਰਕੇ, ਜਦੋਂ ਅਨੰਦਪੁਰ ਸਾਹਿਬ ਦੇ ਨੇੜੇ ਪਹੁੰਚ ਗਏ, ਉੱਥੇ ਜਾ ਕੇ ਆਪਾਂ ਗੁਰੂ ਦਾ ਬਚਨ ਮੰਨਾਂਗੇ।
ਹੋਤ ਕੁਟਲ ਮਤ ਕੂਰ ਮਸੰਦ।
ਕਿਉਂਕਿ ਇਸ ਤਰ੍ਹਾਂ ਇਹ ਹੁਣ ਗੁਰਸਿੱਖ ਕਹਿ ਰਹੇ ਨੇ, ਵੀ ਜੇ ਕੋਈ ਝੂਠਾ ਮਸੰਦ ਹੁੰਦਾ, ਖੋਟੀ ਮੱਤ ਵਾਲਾ,
ਤੋ ਚਾਲਤ ਦੇ ਕਸ਼ਟ ਬਿਲੰਦ।
ਫੇਰ ਤਾਂ ਅਸੀਂ ਉਸੇ ਤਰ੍ਹਾਂ ਕਰਕੇ ਲੈ ਕੇ ਜਾਂਦੇ ਜਿਵੇਂ ਸਤਿਗੁਰਾਂ ਨੇ ਹੁਕਮ ਕੀਤਾ ਹੈ।
ਸਾਧ ਬੇਸ ਸਚਿਆਰ ਉਦਾਰਾ।
ਤੂੰ ਤਾਂ ਬਹੁਤ ਉਦਾਰ ਦਿਲ ਵਾਲਾ ਹੈ, ਸਾਧੂਆਂ ਵਾਲਾ ਤੇਰਾ ਭੇਖ ਹੈ, ਤੂੰ ਤਾਂ ਸੱਚਾ ਸੁੱਚਾ ਸਿੱਖ ਲੱਗਦਾ ਹੈ।
ਦੁਖ ਦੈਬੇ ਚਿਤ ਚਹਿ ਨ ਹਮਾਰਾ।
ਸਾਡਾ ਚਿੱਤ ਨਹੀਂ ਚਾਹੁੰਦਾ ਤੈਨੂੰ ਦੁੱਖ ਦਈਏ।
ਇਮ ਸੁਨ ਕਰ ਡੇਰੇ ਨਹਿ ਗਇਓ।
ਇਉਂ ਸੁਣ ਕਰਕੇ ਭਾਵ ਕੇ ਦੇਖੋ ਭਾਈ ਫੇਰੂ ਜੀਆਂ ਨੂੰ ਉਹ ਡੇਰੇ ਨਹੀਂ ਲੈ ਕੇ ਗਏ।
ਸਿੰਘਣ ਸੰਗ ਵਹਿਰਤੇ ਭਇਓ।
ਇਉਂ ਸਿੰਘਾਂ ਦੇ ਨਾਲ ਹੀ ਬਾਹਰ ਦੀ ਬਾਹਰ ਹੀ
ਅਨੰਦਪੁਰ ਮੈਂ ਆਣ ਪਹੁੰਚੇ।
ਕੀ ਕੀਤਾ, ਉੱਥੋਂ ਹੀ ਚੱਲ ਪਏ ਹਨ। ਚੱਲ ਕੇ ਅਨੰਦਪੁਰ ਸਾਹਿਬ ਆ ਗਏ, ਪਹੁੰਚ ਗਏ।
ਸ਼ਰਧਾਲੂ ਫੇਰੂ ਮਨ ਸੂਚੇ।
ਭਾਈ ਫੇਰੂ ਜੀ ਸਰਧਾਵਾਨ ਸਨ, ਸੱਚੇ ਮਨ ਵਾਲੇ ਸਨ।
ਬਾਮ ਦਾਹਨੇ ਦਵੈ ਸਿੱਖ ਹੋਏ।
ਜਦੋਂ ਅਨੰਦਪੁਰ ਸਾਹਿਬ ਦੇ ਬਾਹਰ ਆਏ, ਫਿਰ ਗੁਰਸਿੱਖਾਂ ਨੇ ਇਸੇ ਤਰ੍ਹਾਂ ਕੀਤਾ, ਇੱਕ ਸਿੱਖ ਭਾਈ ਫੇਰੂ ਦੇ ਸੱਜੇ ਪਾਸੇ, ਇੱਕ ਖੱਬੇ ਪਾਸੇ ਹੋ ਗਿਆ।
ਅਰਧੋ ਅਰਧ ਸ਼ਮਸ਼ ਗਹਿ ਦੋਏ।
ਦਾੜਾ ਬਹੁਤ ਜ਼ਿਆਦਾ ਭਰਮਾ ਸੀ, ਅੱਧੋ ਅੱਧਾ ਦਾੜਾ ਦੋਹਾਂ ਨੇ ਪਕੜ ਲਿਆ।
ਪਕਰੇ ਇਮ ਹਜ਼ੂਰ ਮਹਿ ਗਏ।
ਫੜ ਕੇ ਉਸੇ ਤਰ੍ਹਾਂ ਪਿੱਛੇ ਬਾਹਾਂ ਬੰਨ੍ਹ ਦਿੱਤੀਆਂ। ਬਾਹਾਂ ਬੰਨ੍ਹ ਕੇ ਦਾੜਾ ਫੜ ਕੇ ਭਾਈ ਫੇਰੂ ਜੀਆਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰਬਾਰ 'ਚ ਲੈ ਗਏ।
ਸਰਬ ਸਭਾ ਸਭ ਦੇਖਤ ਭਏ।
ਸਾਰੀਆਂ ਸੰਗਤਾਂ ਦੇਖ ਰਹੀਆਂ ਨੇ ਜਦੋਂ ਭਾਈ ਫੇਰੂ ਜੀ ਆਏ ਨੇ।
ਹਾਥ ਬੰਦ ਬੰਦਨ ਕੋ ਠਾਨੀ।
ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਜਦੋਂ ਪਹੁੰਚ ਗਏ, ਪਾਤਸ਼ਾਹ ਨੇ ਹੁਕਮ ਕੀਤਾ, ਹੱਥ ਖੋਲ੍ਹ ਦਿਓ। ਛੱਡ ਦਿੱਤਾ, ਹੱਥ ਖੋਲ੍ਹ ਤੇ ਹੱਥ ਜੋੜ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਬੰਦਨਾ ਕੀਤੀ।
ਬਿਕਸਤ ਸਤਿਗੁਰ ਗਿਰਾ ਬਖਾਨੀ।
ਮਹਾਰਾਜ ਬਹੁਤ ਜ਼ਿਆਦਾ ਹੱਸ ਪਏ, ਖੁਸ਼ ਹੋ ਗਏ। ਖੁਸ਼ ਹੋ ਕੇ ਮਹਾਰਾਜ ਨੇ ਬਚਨ ਕੀਤਾ।
ਨੈ ਮਸੰਦ ਸਮ ਇਹ ਚਿਤ ਖੋਟਾ।
ਮਹਾਰਾਜ ਨੇ ਬਚਨ ਕੀਤਾ, ਕੀ ਆਖਿਆ? ਸਿੱਖੋ, ਇਹ ਮਸੰਦਾਂ ਦੇ ਨਿਆਈਂ ਖੋਟਾ ਨਹੀਂ ਹੈ ਭਾਈ ਫੇਰੂ, ਇਹ ਸੁੱਚੇ ਮਨ ਵਾਲਾ ਹੈ।
ਲੰਗਰ ਕਰਤ ਗੁਰੂ ਰਖ ਓਟਾ।
ਇਹ ਗੁਰੂ ਦੀ ਓਟ ਰੱਖ ਕੇ ਲੰਗਰ ਕਰਦਾ ਹੈ, ਜਿਹੜਾ ਦਸਵੰਧ ਇਕੱਠਾ ਕਰਦਾ ਹੈ, ਉਹਦਾ ਹੀ ਲੰਗਰ ਚਲਾਉਂਦਾ ਹੈ।
ਸਿਰੇ ਪਾਉ ਛੁਟਵਾਏ ਦਿਵਾਇਓ।
ਮਹਾਰਾਜ ਨੇ ਛੁਟਵਾ ਦਿੱਤਾ ਤੇ ਨਾਲੇ ਸਿਰਪਾਉ ਦਿੱਤਾ ਹੈ।
ਮਨ ਪ੍ਰਸੰਨ ਹਵੈ ਬਾਕ ਅਲਾਇਓ।
ਸਤਿਗੁਰੂ ਜੀ ਬਹੁਤ ਖੁਸ਼ ਹੋ ਗਏ, ਖੁਸ਼ ਹੋ ਕੇ ਬਚਨ ਕੀਤਾ।
ਸ਼੍ਰੀ ਹਰਿ ਰਾਏ ਕਹਿਓ ਤਿਸ ਬੇਰਾ।
ਇਹਨੂੰ ਫਿਰ ਬਚਨ ਕੀਤਾ ਸੀ, ਕਵੀ ਜੀਆਂ ਨੇ ਲਿਖਿਆ ਸੀ। ਕਹਿਣ ਲੱਗੇ, ਭਾਈ ਫੇਰੂ, ਤੂੰ ਤਾਂ ਸੱਚੀ ਦਾੜ੍ਹੀ ਵਾਲਾ ਹੈ, ਤੂੰ ਸਾਡਾ ਸਿੱਖ, ਤੁਹਾਡੀ ਸੱਚੀ ਦਾੜ੍ਹੀ। ਇਸੇ ਤਰ੍ਹਾਂ ਮਹਾਰਾਜ ਨੇ ਬਚਨ ਕੀਤਾ ਵੀ ਤੁਹਾਡੀ ਬੰਸ ਦੇ ਵਿੱਚ ਜਿੰਨੇ ਵੀ ਅੱਗੇ ਬੰਸ ਚੱਲੂਗੀ, ਉਹਦੇ ਵਿੱਚ ਸੱਚੀ ਦਾੜ੍ਹੀ ਵਾਲੇ ਕਹਾਇਆ ਕਰਨਗੇ। ਇਸ ਤਰ੍ਹਾਂ ਮਹਾਰਾਜ ਨੇ ਕੀਤਾ ਏ। ਆਪਣੇ ਰਾੜਾ ਸਾਹਿਬ, ਆਪਾਂ ਜਰਗ ਦੇ ਕੋਲ ਜੰਡਿਆਲੀ ਪਿੰਡ ਹੈ, ਉੱਥੇ ਫਿਰ ਇਹਨਾਂ ਦੀ ਕਾਫੀ ਬੰਸ ਵੱਜਦੀ ਹੈ, ਉਹ ਸੱਚੀ ਦਾੜ੍ਹੀ ਵਾਲੇ ਵੱਜਦੇ ਨੇ, ਭਾਈ ਫੇਰੂ ਦੀ ਬੰਸ, ਕਿਉਂਕਿ ਫਿਰ ਹੱਲੇ ਪਏ ਉੱਧਰੋਂ, ਫਿਰ ਆ ਗਏ ਇੱਧਰ ਪੰਜਾਬ 'ਚ। ਸੋ ਇਸ ਤਰ੍ਹਾਂ ਭਾਈ ਫੇਰੂ ਜੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਦੇ ਸਿੱਖ ਸਨ। ਜਦੋਂ ਸਿੱਖ ਬਣੇ ਉਦੋਂ ਵੀ ਇਹਨਾਂ ਦੀ ਬੜੀ ਕੌਤਕ ਹੋਇਆ ਸੀ। ਆਪਾਂ ਸੰਗਤਾਂ ਨੂੰ ਸੋਝੀ ਪਾਉਂਦੇ ਹਾਂ, ਕੁਦਰਤੀ ਆਈ ਹੈ ਇਤਿਹਾਸ ਦੇ ਵਿੱਚ। ਭਾਈ ਭਗਤੂ ਜੀ ਸੀ ਬਾਬਾ ਆਦਮ ਜੀਆਂ ਦੇ ਪੁੱਤਰ। ਗੁਰੂ ਰਾਮਦਾਸ ਮਹਾਰਾਜ ਨੇ ਬਚਨ ਦਿੱਤਾ ਸੀ ਬਾਬੇ ਆਦਮ ਨੂੰ, ਕਿਉਂਕਿ ਸੇਵਾ ਕਰਕੇ ਪੁੱਤਰ ਦੀ ਦਾਤ ਮੰਗੀ ਸੀ। 60 ਸਾਲ ਦੇ ਹੋ ਗਏ ਸੀ, ਪੁੱਤਰ ਨਹੀਂ ਸੀ ਹੋਇਆ। ਮਾਲਕ ਤੀਵੀਂ ਦੋਏ ਸ੍ਰੀ ਅੰਮ੍ਰਿਤਸਰ ਗਏ, ਸੇਵਾ ਕੀਤੀ, ਮਹਾਰਾਜ ਖੁਸ਼ ਹੋਏ, ਵਰ ਦਿੱਤਾ ਕਿ ਆਪ ਬਚਨ ਵੀ ਕਰ ਦਿੱਤਾ ਕਿ ਭਗਤੂ ਰੱਖਣਾ ਨਾਮ। ਫਿਰ ਭਾਈ ਭਗਤੂ ਸੀ ਜਿਹੜੇ ਭੁੱਚੋਂ ਕੇ ਆਪਣੇ ਬਠਿੰਡੇ ਦੇ ਇਲਾਕੇ 'ਚ ਪੈ ਜਾਂਦਾ ਏ, ਮਾਲਵਾ ਜੰਗਲ ਕਹਿੰਦੇ ਹੁੰਦੇ। ਇਹ ਮਹਾਰਾਜ ਦੇ ਸਤਿਗੁਰੂ ਪਾਤਸ਼ਾਹ, ਪੰਜਵੇਂ ਪਾਤਸ਼ਾਹ, ਛੇਵੇਂ ਪਾਤਸ਼ਾਹ, ਫਿਰ ਸੱਤਵੇਂ ਪਾਤਸ਼ਾਹ ਤੱਕ ਇਹ ਸੇਵਾ ਕਰਦੇ ਰਹੇ। ਸੱਤਵੇਂ ਪਾਤਸ਼ਾਹ ਦੇ ਸਮੇਂ ਇਹ ਬਿਰਧ ਹੋ ਗਏ ਸੀ। ਜਦੋਂ ਇਹਨਾਂ ਨੇ ਕੀਰਤਪੁਰ ਸਾਹਿਬ ਆਏ ਹੋਏ ਸੀ, ਹਾੜ੍ਹੀ ਦਾ ਮੌਸਮ, ਕਣਕ ਬੀਜੀ ਹੋਈ ਹੈ। ਗੁਰੂ ਹਰਿਰਾਏ ਸਾਹਿਬ ਮਹਾਰਾਜ ਕਹਿਣ ਲੱਗੇ, ਭਾਈ ਭਗਤੂ ਜੀ, ਕਾਮਿਆਂ ਨੂੰ ਲੈ ਕੇ, ਸੰਗਤਾਂ ਨੂੰ ਲੈ ਕੇ ਕਣਕ ਦੀ ਵਢਾਈ ਕਰੋ। ਵਢਾਈ ਕਰਨ ਚਲੇ ਗਏ। ਭਗਤੂ ਦੀ ਡਿਊਟੀ ਲਾ ਦਿੱਤੀ ਕਿ ਤੁਸੀਂ ਲੰਗਰ ਲੈ ਕੇ ਜਾਣਾ, ਜਿਹੜੇ ਬਾਹਰ ਕਣਕ ਵੱਢਦੇ ਹੋਣਗੇ ਖੇਤਾਂ 'ਚ। ਭਾਈ ਭਗਤੂ ਜੀ ਲੰਗਰ ਲੈ ਕੇ ਚਲੇ ਗਏ। ਹੁਣ ਲੰਗਰ ਗੁਰੂ ਕੇ ਐਸੇ ਹੀ ਹੁੰਦੇ ਨੇ। ਜਦੋਂ ਲੰਗਰ ਲੈ ਕੇ ਉੱਥੇ ਪਹੁੰਚੇ ਤਾਂ ਕੀ ਹੋਇਆ, ਜਿਹੜੇ ਲੰਗਰ ਕਣਕ ਵੱਢਣ ਵਾਲੇ ਸੀ, ਹਾੜ੍ਹੀ ਵੱਢਣ ਵਾਲੇ ਸਿੱਖ, ਉਹ ਕਹਿਣ ਲੱਗੇ, ਭਾਈ ਭਗਤੂ, ਕਿ ਤੂੰ ਤਾਂ ਸੁੱਕੇ ਪ੍ਰਸਾਦੇ ਚੁੱਕ ਲਿਆਇਆ, ਦਾਲ ਵੀ ਸੁੱਕੀ ਚੁੱਕ ਲਿਆਇਆ, ਸਵੇਰ ਦੇ ਅਸੀਂ ਕਣਕ ਵੱਢ ਰਹੇ ਹਾਂ, ਸਾਡੇ ਤਾਂ ਗਲੇ ਸੁੱਕੇ ਪਏ ਨੇ, ਸਾਨੂੰ ਤਾਂ ਘਿਓ ਚਾਹੀਦਾ। ਇੰਨੇ ਨੂੰ ਇਹ ਲੰਘਿਆ ਜਾਂਦਾ ਸੀ, ਇਹਦੇ ਕੋਲ ਕੁੱਪਾ ਚੱਕਿਆ ਹੋਇਆ ਸੀ ਫੇਰੂ ਕੋਲੋਂ, ਇਸੇ ਕਰਕੇ ਨਾਮ ਸੀ ਇਹਦਾ ਫੇਰੂ, ਫੇਰੀ ਪਾਉਂਦਾ ਸੀ। ਘਿਓ ਦਾ ਕੁੱਪਾ ਸੀ ਇਹਦੇ ਕੋਲ। ਭਾਈ ਭਗਤੂ ਨੇ ਆਵਾਜ਼ ਮਾਰੀ, ਕੋਲ ਆ ਗਿਆ, ਕਹਿਣ ਲੱਗਿਆ ਵੀ ਪਾ ਸਾਰਿਆਂ ਨੂੰ ਪਲੀ ਨਾਲ। ਕਹਿੰਦਾ ਤੂੰ ਜੋਖ ਲਈਂ, ਜਿੰਨਾ ਪਾ ਦੇਂਗਾ ਫਿਰ ਤੈਨੂੰ ਓਨੇ ਪੈਸੇ ਕੱਲ੍ਹ ਨੂੰ ਦਿਆਂਗੇ, ਅੱਜ ਨਹੀਂ ਦੇਣੇ ਹੈਗੇ। ਕਹਿਣ ਲੱਗਿਆ ਠੀਕ ਹੈ। ਸਾਰੇ ਕਾਮਿਆਂ ਨੇ ਲੰਗਰ ਛਕਿਆ, ਪਲੀ ਨਾਲ ਘਿਓ ਪਾਤਾ, ਅੱਗੇ ਖੁੱਲ੍ਹਾ ਹੀ ਪਾਈਆ ਪਾਈਆ ਘਿਓ ਤਾਂ ਆਮ ਹੀ ਖਾ ਜਾਂਦੇ ਤੇ ਅੱਧਾ ਅੱਧਾ ਕਿੱਲੋ। ਹੁਣ ਅੱਜ ਇਹ ਨਹੀਂ ਘਿਓ ਪਚਦਾ, ਅੱਜ ਡਾਕਟਰਾਂ ਨੇ ਸਾਨੂੰ ਡਰਾਤਾ, ਕਹਿੰਦੇ ਤੁਹਾਨੂੰ ਹਾਰਟ ਅਟੈਕ ਹੋ ਜੂ ਘਿਓ ਖਾਧੇ ਤੇ। ਘਿਓ ਖਾਓ, ਤੇਲ ਖਾਓ, ਇਹ ਸਾਡਾ ਦੇਸੀ ਵਸਤੂ ਹੈ, ਇਹਦੇ ਨਾਲ ਕੋਈ ਹਾਰਟ ਅਟੈਕ ਨਹੀਂ ਹੁੰਦਾ ਹੈ। ਜਿਹੜੇ ਅਸੀਂ ਖਾਂਦੇ ਹਾਂ, ਉਹਨਾਂ 'ਚ ਪਤਾ ਨਹੀਂ ਕਿੰਨੇ ਕੁ ਕੈਮੀਕਲ ਪਾ ਕੇ ਬਣਾਉਂਦੇ ਨੇ। ਜਿਹੜੇ ਤੇਲ ਤੂਲ ਬਣਾਉਂਦੇ ਆ, ਕਹਿੰਦੇ ਰਿਫਾਇੰਡ ਖਿਲਾਓ, ਫਲਾਣਾ ਖਾਓ, ਖਬਰਾਂ ਕੀ ਕੁਛ ਪਾਇਆ, ਸਾਨੂੰ ਪਤਾ ਕੀ ਪਾਇਆ ਉਹ 'ਚ? ਘਿਓ ਤਾਂ ਸਾਡਾ ਆਪਣਾ ਹੈ। ਸੋ ਇਸ ਤਰ੍ਹਾਂ ਚਲੋ ਸਾਰਿਆਂ ਨੇ ਲੰਗਰ ਛਕਿਆ, ਉਹ ਵਾਪਸ ਮੁੜ ਗਿਆ, ਕਿਉਂਕਿ ਇਹ ਬੜੀ ਦੂਰ ਤੋਂ ਇੱਧਰੋਂ ਹੀ ਜਾਂਦਾ ਹੁੰਦਾ ਸੀ। ਕਈ ਵਾਰੀ ਫਿਰ ਪਿੰਡਾਂ 'ਚ ਜਾ ਕੇ ਇਹਨੇ ਰਹਿਣਾ, ਰਾਤ ਨੂੰ ਘਰੇ ਚਲਿਆ ਗਿਆ। ਜਿੱਥੇ ਜਾ ਕੇ ਗਿਆ, ਸੋਚਿਆ ਵੀ ਚੱਲ ਹੁਣ ਰਾਤ ਨੂੰ ਤਾਂ ਕਾਹਨੂੰ ਜੋਖਣਾ ਹੈ, ਸਵੇਰੇ ਜਦੋਂ ਮੈਂ ਆਪਣਾ ਕੁੱਪਾ ਭਰੂੰਗਾ ਨਾ ਘਿਓ ਵਾਲਾ, ਉਦੋਂ ਮੈਂ ਦੇਖ ਲੂੰਗਾ ਜੋਖ ਕੇ ਵੀ ਇਹਦੇ 'ਚ ਕਿੰਨਾ ਬਚ ਗਿਆ, ਕਿੰਨਾ ਮੈਂ ਖਵਾਤਾ ਗੁਰਸਿੱਖਾਂ ਨੂੰ। ਫਿਰ ਉਹਨਾਂ ਨਾਲ ਤਾਂ ਘਿਓ ਪਾ ਲੂੰਗਾ, ਨਾਲੇ ਫਿਰ ਮੈਂ ਦੱਸ ਦੂੰਗਾ ਜਾ ਕੇ ਵੀ ਇੰਨਾ ਕੱਲ੍ਹ ਮੇਰਾ ਘਿਓ ਲੱਗ ਗਿਆ ਸੀ। ਕੁੱਪਾ ਟੰਗਤਾ ਕੀਲੀ ਤੇ, ਆਰਾਮ ਕਰਿਆ, ਲੰਗਰ ਪਾਣੀ ਛਕਿਆ, ਸਵੇਰੇ ਉੱਠਿਆ, ਉੱਠ ਕੇ ਆਪਣੀ ਤਿਆਰੀ ਤੂਰੀ ਕਰੀ। ਫਿਰ ਸੋਚਿਆ ਇਹਨੇ ਵੀ ਹੁਣ ਕੁੱਪਾ ਲਾਹ ਕੇ ਮੈਂ ਆਪਣਾ ਇਹਦੇ ਵਿੱਚ ਦੇਖਾਂ ਕਿੰਨਾ ਕੁ ਰਹਿੰਦਾ। ਪਰ ਜਦੋਂ ਇਹਨੇ ਕੁੱਪਾ ਲਾਹਿਆ, ਉਹ ਭਰਿਆ ਦਾ ਭਰਿਆ। ਜਦੋਂ ਦੇਖਦਾ ਹੈਰਾਨ ਹੋ ਗਿਆ, ਕਹਿਣ ਲੱਗੇ ਵੀ ਕੱਲ੍ਹ ਮੈਂ ਤਾਂ ਵਰਤਾ ਕੇ ਆਇਆ, ਮੈਂ ਤਾਂ ਪਾਇਆ ਹੀ ਨਹੀਂ ਇਹ 'ਚ, ਇਹ ਤਾਂ ਫਿਰ ਓਨਾ ਹੀ ਭਰਿਆ ਹੋਇਆ। ਬੰਦਾ ਇਹ ਪਹਿਲਾਂ ਤੋਂ ਹੀ ਰੱਬ ਦੀ ਬੰਦਗੀ ਕਰਨ ਵਾਲਾ ਸੀ। ਬਸ ਚਲਿਆ ਗਿਆ ਜਾ ਕੇ ਸਿੱਧਾ ਹੀ, ਦੂਏ ਦਿਨ ਵੀ ਉੱਥੇ ਵੱਢ ਰਹੇ ਸੀ। ਭਾਈ ਬਾਬਾ ਆਦਮ ਜੀਆਂ ਦੇ, ਭਗਤੂ ਜੀਆਂ ਦੇ ਕੋਲ ਜਾ ਕੇ ਕੁੱਪਾ ਰੱਖ ਕੇ ਬਾਰ-ਬਾਰ ਉਹਨਾਂ ਦੇ ਚਰਨ ਫੜੇ। ਉਹ ਕਹਿਣ, ਦੱਸ ਤਾਂ ਸਹੀ ਗੱਲ ਕੀ ਹੋਈ? ਕਹਿੰਦਾ, ਗੱਲ ਮੇਰੇ ਲਈ ਤਾਂ ਤੁਸੀਂ ਰੱਬ ਹੋ। ਉਹ ਕਹਿਣ ਲੱਗੇ, ਦੱਸ ਤੈਨੂੰ ਪੈਸੇ ਦਿੰਦੇ ਆ, ਕੋਈ ਨਾ, ਮੈਂ ਸਤਿਗੁਰੂ ਮਹਾਰਾਜ ਨੂੰ ਦੱਸਿਆ ਸੀ ਜਾ ਕੇ ਤੈਨੂੰ ਜਿੰਨਾ। ਕਹਿੰਦਾ, ਨਹੀਂ, ਪੈਸਿਆਂ ਦੀ ਲੋੜ ਨਹੀਂ, ਬਸ ਮੇਰੇ ਤੇ ਕਿਰਪਾ ਕਰ ਦਿਓ, ਮੇਰਾ ਜਨਮ ਮਰਨ ਸਿਮਰ ਜੇ। ਭਾਈ ਭਗਤੂ ਕਹਿੰਦੇ, ਮੈਂ ਨਹੀਂ ਕਰ ਸਕਦਾ ਹਾਂ, ਇਹ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਕੋਲ ਚੱਲ। ਫਿਰ ਉੱਥੋਂ ਫਿਰ ਗੁਰੂ ਹਰਰਾਏ ਸਾਹਿਬ ਮਹਾਰਾਜ ਦੇ ਚਰਨਾਂ 'ਚ ਲੈ ਕੇ ਆਂਦਾ। ਮਹਾਰਾਜ ਬਹੁਤ ਖੁਸ਼ ਹੋਏ। ਬਾਬੇ ਭਾਈ ਭਗਤੂ ਨੂੰ ਵੀ ਆਖਿਆ, ਭਾਈ ਭਗਤੂ ਤੂੰ ਧੰਨ ਹੈ, ਜਿਨ੍ਹਾਂ ਨੂੰ ਤੂੰ ਮਿਲਦੇ ਨੇ ਉਹਨਾਂ ਨੂੰ ਤੂੰ ਗੁਰੂ ਦੇ ਚਰਨਾਂ 'ਚ ਜੋੜਦਾ, ਤਾਰਦਾ ਹੈ। ਤੂੰ ਵੀ ਭਾਈ ਭਗਤੂ ਸਾਡਾ ਬਹਿਰੀ ਜਹਾਜ਼ ਹੈ, ਮਹਾਰਾਜ ਨੇ ਬਚਨ ਕੀਤੇ। ਸੋ ਇਸ ਤਰ੍ਹਾਂ ਫਿਰ ਇਹਨੂੰ ਪੁੱਛਿਆ ਕਿ ਨਾਂ ਕੀ ਆ? ਕਹਿੰਦਾ ਜੀ ਮੈਨੂੰ ਫੇਰੂ ਕਹਿੰਦੇ ਨੇ। ਕਹਿੰਦੇ ਠੀਕ ਹੈ, ਫੇਰੂ ਪਾਈ ਚੱਲ। ਇਉਂ ਮਹਾਰਾਜ ਫਿਰ ਜਦ ਤੋਂ ਇਹ ਗੁਰਸਿੱਖ ਬਣ ਗਿਆ, ਮਹਾਰਾਜ ਨੇ ਆਖਿਆ ਕਿ ਹੁਣ ਵਪਾਰ ਨਹੀਂ ਕਰਨਾ, ਤੂੰ ਫੇਰੀ ਪਾਉਣੀ, ਸਿੱਖੀ ਦਾ ਪ੍ਰਚਾਰ ਕਰਨਾ ਹੈ। ਇਹ ਸਿੱਖੀ ਦਾ ਪ੍ਰਚਾਰਕ ਮਸੰਦ ਥਾਪਿਆ ਹੋਇਆ ਸੀ। ਇੱਥੇ ਹੁਣ ਆਹੀ ਪੰਕਤੀ ਆਈ ਹੈ, ਪੜ੍ਹੋ ਜੀ।
ਮਮ ਖੀਸਾ ਖਰਚੋ ਕਰ ਤੇਰਾ।
ਕਹਿਣ ਲੱਗੇ ਮਹਾਰਾਜ ਭਾਈ ਗੁਰੂ ਹਰਰਾਏ ਸਾਹਿਬ ਜੀ ਵੀ ਤੂੰ ਹੁਣ ਲੰਗਰ ਚਲਾਉਣਾ ਹੈ, ਸੰਗਤ ਕਰਾਉਣੀ ਹੈ, ਗੁਰਸਿੱਖੀ ਦਾ ਪ੍ਰਚਾਰ ਕਰਨਾ। ਮਹਾਰਾਜ ਕਹਿੰਦੇ ਹੱਥ ਤੇਰਾ, ਖੀਸਾ ਮੇਰਾ, ਜਿੰਨਾ ਮਰਜ਼ੀ ਖਾਈਂ ਖਰਚੀਂ। ਇਹੋ ਮਹਾਰਾਜ ਨੇ ਬਚਨ ਕੀਤਾ ਸੀ।
ਅਬ ਤੇ ਖੀਸਾ ਭੀ ਹੋਏ ਤੋਹੀ।
ਮਹਾਰਾਜ ਕਹਿਣ ਲੱਗੇ ਹੁਣ ਅੱਜ ਤੋਂ ਹੁਣ ਖੀਸਾ ਵੀ ਤੇਰਾ ਹੋ ਗਿਆ ਹੈ। ਗੁਰੂ ਇਹ ਦਸਵੇਂ ਪਾਤਸ਼ਾਹ ਨੇ ਕੀਤਾ। ਮਹਾਰਾਜ ਕਹਿਣ ਲੱਗੇ, ਹਰਿ ਰਾਏ ਸਾਹਿਬ ਮਹਾਰਾਜ ਨੇ ਆਖਿਆ ਸੀ ਨਾ ਭਾਈ ਭਗਤੂ, ਵੀ ਖੀਸਾ ਮੇਰਾ, ਹੱਥ ਤੇਰਾ। ਹੁਣ ਖੀਸਾ ਵੀ ਤੈਨੂੰ ਹੀ ਦਿੱਤਾ, ਵੀ ਤੇਰੇ ਕੋਲ ਹੀ ਇੰਨਾ ਖਜ਼ਾਨਾ ਹੋਣਾ। ਇਹ ਵਰ ਮਹਾਰਾਜ ਨੇ ਭਾਈ ਭਗਤੂ ਨੂੰ, ਭਾਈ ਫੇਰੂ ਜੀਆਂ ਨੂੰ ਬਖਸ਼ਿਆ ਦਸਵੇਂ ਪਾਤਸ਼ਾਹ ਨੇ।
ਕਰੋ ਦੇਗ ਸਤ ਸੰਗਤ ਹੋਹੀ।
ਲੰਗਰ ਚਲਾਓ ਤੇ ਸਤ ਸੰਗਤ ਹੋਵੇ।
ਬਨਿਓ ਦੀਨ ਫੇਰੂ ਪੁਨ ਕਹੈ।
ਭਾਈ ਫੇਰੂ ਜੀ ਦੇ ਵਿੱਚ ਨਿਮਰਤਾ ਬਹੁਤ ਸੀ, ਮਹਾਰਾਜ ਨੂੰ ਬੇਨਤੀ ਕਰਦਾ ਬਾਜਾਂ ਵਾਲੇ ਨੂੰ।
ਖੀਸਾ ਘਰ ਤੁਮਰੋ ਸਭ ਅਹੈ।
ਆਖਿਆ, ਸੱਚੇ ਪਾਤਸ਼ਾਹ, ਹੱਥ ਵੀ ਤੇਰਾ ਹੈ, ਖੀਸਾ ਵੀ ਤੇਰਾ ਹੈ, ਮੈਂ ਵੀ ਤੇਰਾ ਹਾਂ। ਇਉਂ ਮੇਰੀ ਬੇਨਤੀ ਕੀਤੀ।
ਜੋ ਜੇ ਮੇਰੇ ਅਵਗੁਣ ਕਛ ਪਾਵੋ।
ਮਹਾਰਾਜ, ਜੇ ਮੇਰੇ ਔਗਣ ਹੋਣ।
ਸੁਆਮੀ ਹੋਏ ਸਜਾ ਫੁਰਮਾਵੋ।
ਮਹਾਰਾਜ, ਮੇਰੇ ਮਾਲਕ ਹੋ, ਸੁਆਮੀ ਹੋ, ਮੈਨੂੰ ਸਜ਼ਾ ਲਾਓ, ਮੇਰੇ ਔਗਣ ਮੇਰੇ ਵਿੱਚੋਂ ਨਿਕਲ ਜਾਣ, ਮੇਰੇ ਗੁਨਾਹ ਮਾਫ ਕਰ ਦਿਓ।
ਇਸੀ ਰੀਤ ਅਘ ਓਘ ਮਿਟਾਏ।
ਇਸ ਤਰ੍ਹਾਂ ਹੀ ਮਹਾਰਾਜ, ਅਘ ਮਾਇਨੇ ਪਾਪ, ਓਘ ਮਾਇਨੇ ਬਹੁਤ ਜ਼ਿਆਦੇ, ਸਾਰੇ ਪਾਪਾਂ ਨੂੰ ਮਿਟਾਉਣ ਵਾਲੇ ਹੋ।
ਬਖਸ਼ੋ ਲੀਜੈ ਸ਼ਰਨ ਮਿਲਾਏ।
ਮਹਾਰਾਜ, ਕਿਰਪਾ ਕਰਕੇ ਬਖਸ਼ ਲਓ, ਆਪਣੀ ਸ਼ਰਨ ਚ ਮੇਲ ਲਓ। ਆ ਜਨਮ ਮਰਨ ਕੱਟਿਆ ਜਾਵੇ, ਇਸੇ ਤਰ੍ਹਾਂ ਜੋੜ ਕੇ ਰੱਖੋ ਜੀ।
ਹੇ ਪ੍ਰਭ ਖੋਟੇ ਖਰੇ ਤੁਮਾਰੇ।
ਹੇ ਸੱਚੇ ਪਾਤਸ਼ਾਹ, ਖੋਟੇ ਆਂ ਤਦ ਵੀ ਤੇਰੇ ਆਂ, ਖਰੇ ਆਂ ਤਦ ਵੀ ਤੇਰੇ ਆਂ। ਤੇਰਿਆਂ ਦੀ ਤੈਨੂੰ ਲਾਜ, ਗੁਰੂ ਗਰੀਬ ਨਵਾਜ। ਬਾਜਾਂ ਵਾਲਿਆ, ਤੈਨੂੰ ਹੀ ਲਾਜ ਹੈ ਸਾਡੀ।
ਦਾਸ ਸਦਾ ਹੈ ਅਵਗੁਣਿਆਰੇ।
ਅਸੀਂ ਤਾਂ ਸਦਾ ਹੀ ਔਗਣਾਂ ਦੇ ਭਰੇ ਹੋਏ ਆਂ, ਸਦਾ ਹੀ ਗੁਨਾਹਾਂ ਦੇ ਭਰੇ ਹੋਏ ਆਂ। ਹੈ ਵੀ ਸੱਚ ਹੈ, ਪਤਾ ਨਹੀਂ ਆਪਣੇ ਸਾਰਿਆਂ 'ਚ ਕਿੰਨੇ ਕਿੰਨੇ 'ਚ, ਮੇਰੇ 'ਚ ਤਾਂ ਬਹੁਤ ਹੀ ਜ਼ਿਆਦੇ ਨੇ, ਕਿੰਨੇ ਕੁ ਆਪਣੇ 'ਚ ਔਗਣ ਨੇ, ਕਿੰਨੇ ਕੁ ਔਗਣਾਂ ਦੇ ਆਪਾਂ ਭਰੇ ਹੋਏ ਆਂ। ਇਹ ਤਾਂ ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ ਤਾਂ ਹੀ ਸਾਡੇ ਔਗਣ ਨਿਕਲਣਗੇ।
ਏਕ ਮਸੰਦ ਕਬੋਇਨ ਕੇਰਾ।
ਸੋ ਆਓ, ਇਸ ਤਰ੍ਹਾਂ ਭਾਈ ਫੇਰੂ ਜੀਆਂ ਨੂੰ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ। ਹੁਣ ਅੱਗੇ ਇੱਕ ਹੋਰ ਮਸੰਦ ਆਇਆ। ਹੁਣ ਮਸੰਦਾਂ ਦੇ, ਕਾਫੀ ਮਸੰਦਾਂ ਦੇ ਨਾਮ ਆਉਣਗੇ ਸਮੇਂ ਸਮੇਂ, ਆਪਾਂ ਹੁਣ ਕੱਲ੍ਹ ਨੂੰ ਵਿਚਾਰਾਂਗੇ। ਹੋਈਆਂ ਭੁੱਲਾਂ ਮਾਫ ਕਰਨੀਆਂ। ਪੰਕਤੀਆਂ ਸਰਵਣ ਕਰਕੇ ਸਾਰੀ ਸੰਗਤ ਨੇ ਫਤਿਹ ਪ੍ਰਵਾਨ ਕਰਨੀ ਜੀਓ।
ਹੇ ਪ੍ਰਭ ਖੋਟੇ ਖਰੇ ਤੁਮਾਰੇ, ਦਾਸ ਸਦਾ ਹੈ ਅਵਗੁਣਿਆਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।